ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਵੀਡੀਓ ਵਾਇਰਲ ਹੋ ਰਹੀ ਹੈ, ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਦੇ ਜੋ ਕਿ ਲਫੇੜਾ ਪਿਆ ਹੈ, ਜੋ ਮਾਰਿਆ ਪੰਜਾਬ ਦੀ ਕਾਂਸਟੇਬਲ, ਜੋ ਕਿ CISF ਦੇ ਵਿੱਚ ਤਾਇਨਾਤ ਸੀ ਚੰਡੀਗੜ੍ਹ। ਤੇ ਥੱਪੜ ਮਾਰਨ ਤੋਂ ਬਾਅਦ ਉਹਨੇ ਸਪਸ਼ਟ ਕੀਤਾ ਵੀ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਬਜ਼ੁਰਗ ਮਾਤਾ ਪਿਤਾ ਮੇਰੇ ਉੱਥੇ ਬੈਠੇ ਸਨ, ਮੇਰੀ ਉੱਥੇ ਮਾਤਾ ਵੀ ਬੈਠੀ ਸੀ, ਤੇ ਤੂੰ ਉਦੋਂ ਕਮੈਂਟ ਕੀਤਾ ਸੀ ਵੀ ਇਹ ਜਿਹੜੀਆਂ ਔਰਤਾਂ ਨੇ 200-200 ਰੁਪਏ ਦਿਹਾੜੀ ਲੈ ਕੇ ਉੱਥੇ ਬੈਠੀਆਂ ਹੋਈਆਂ, ਤੇ ਤੈਨੂੰ ਸ਼ਰਮ ਨਾ ਆਈ, ਇਸ ਕਰਕੇ ਤੈਨੂੰ ਇਸ ਦਾ ਥੱਪੜ ਮਾਰਿਆ। ਤੇ ਵੇਖੋ, ਥੱਪੜ ਵੀ ਤੇ ਪੈਣਾ ਜ਼ਰੂਰੀ ਸੀ, ਕਿਉਂਕਿ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਇਹ ਉੱਥੇ ਇਕੱਲਾ ਕਿਸਾਨ ਨਹੀਂ ਸੀ ਕਰਨ ਦੇ ਅੰਦੋਲਨ, ਉੱਥੇ ਸਾਰੇ ਬਾਹਰੋਂ ਵੀ ਵੀਰ ਜੁੜੇ ਹੋਏ ਸਨ ਕਿਸਾਨਾਂ ਨਾਲ, ਯੂਪੀ ਦੇ ਵੀ ਸਨ, ਦੂਜੇ ਵੀ ਸਨ, ਪਰ ਉਹਨਾਂ ਨੂੰ ਫਿਰ ਵੀ kagna ranut ਨੇ ਆਤੰਕਵਾਦੀ ਕਰਾਰ ਕਿਹਾ, ਆਤੰਕਵਾਦੀ ਨੇ, ਫਲਾਣਾ ਹੈ, ਢਿੰਗੜਾ। ਤੇ ਜਿਹੜੇ ਪੰਜਾਬੀ ਇਹ ਕਿਤੇ ਨਾ ਕਿਤੇ ਆਪਦੇ ਦਿਲ 'ਚ ਰੱਖਦੇ ਨੇ ਗੱਲ। ਤੇ ਸਿਰਫ ਇਹ ਕਿਸਾਨ ਵੀ ਨਹੀਂ, ਇਹਨਾਂ ਦੇ ਜੋ ਬੇਟੇ ਨੇ, ਜੋ ਬੱਚੇ ਨੇ, ਉਹ ਕਿਸਾਨ ਨਹੀਂ ਗੇ ਇਕੱਲੇ, ਉਹ ਵੀ ਅਫਸਰ ਲੱਗੇ ਹੋਏ ਨੇ ਵੱਡੇ। ਜਿਹੜੇ ਤੂੰ ਬੰਬੇ ਸ਼ਹਿਰ 'ਚ ਰਹਿੰਦੀ, ਇੱਥੇ ਫਿਲਮਾਂ ਵੀ ਬਣਾਉਂਦੇ ਨੇ, ਇੱਥੇ ਡਾਇਰੈਕਟਰ ਵੀ ਨੇ, ਜੱਜ ਵੀ ਲੱਗੇ ਹੋਏ, ਸਰਕਾਰੀ ਅਫਸਰ ਵੀ ਲੱਗੇ ਹੋਏ ਨੇ, DC ਵੀ ਲੱਗੇ ਹੋਏ ਨੇ, ਲੈਕਚਰਾਰ ਵੀ ਲੱਗੇ ਹੋਏ ਨੇ ਕਿਸਾਨਾਂ ਦੇ ਪੁੱਤ, ਪੁਲਿਸ ਵੀ ਲੱਗੇ ਹੋਏ ਨੇ, DIG ਵੀ ਲੱਗੇ ਹੋਏ ਨੇ ਕਿਸਾਨਾਂ ਦੇ ਬੇਟੇ। ਤੇ ਤੂੰ ਸਮਝਿਆ ਕਿਤੇ ਉਹ ਹੀ ਨੇ ਬਸ, ਆਹ ਜਿਹੜੇ ਬੁੱਢੇ ਬੁੱਢੀਆਂ ਬਜ਼ੁਰਗ ਨੇ ਵਿਚਾਰੇ, ਕਿਤੇ ਉਹ ਹੀ ਹੁੰਦੇ ਨੇ, ਗਰੀਬ ਕਿਸਾਨ ਉਹ ਹੀ ਹੁੰਦੇ ਨੇ। ਉਹ ਤੇ ਇੱਕ ਅੰਦੋਲਨ ਸੀ ਤੇ ਅੰਦੋਲਨ ਸਾਰਿਆਂ ਦਾ ਸਾਂਝਾ ਸੀ। ਇਹ ਨਾ ਸਮਝ, ਸਾਰੇ ਬੰਨੇ ਪੰਜਾਬੀ ਨੇ ਤੇ ਹਮੇਸ਼ਾ ਯਾਦ ਅਗਲਿਆਂ ਨੂੰ ਰਹਿੰਦਾ ਵੀ ਕੌਣ ਕਿ ਸਾਨੂੰ ਮਾੜਾ ਬੋਲਿਆ ਤੇ ਕੌਣ ਗਲਤ ਬੋਲਿਆ। ਇਹਦਾ ਜਵਾਬ ਮਿਲਣਾ ਇਹਨੂੰ ਜ਼ਰੂਰੀ ਸੀ, ਤਾਂ ਮਿਲ ਚੁੱਕਾ ਹੈ। ਤੇ ਇਹਦੇ ਨਾਲ ਸਾਰੇ ਕਿਸਾਨ ਜਥੇਬੰਦੀਆਂ ਵੀ ਇਹਨਾਂ ਦਾ ਸਮਰਥਨ ਕਰ ਰਹੇ ਨੇ, ਗੁੜੀਆ ਕੁਲਵਿੰਦਰ ਕੌਰ ਦਾ। ਅਸੀਂ ਵੀ ਸਮਰਥਨ ਕਰਦੇ ਹਾਂ। ਜੋ ਕੀਤਾ ਠੀਕ ਕੀਤਾ, ਇਹਦਾ ਜਵਾਬ ਦੇਣਾ ਜ਼ਰੂਰੀ ਸੀ। ਤੇ ਕੁਲਵਿੰਦਰ ਕੌਰ ਦਾ ਵੀ ਆਪਾਂ ਸਾਥ ਦੇਣਾ, ਜਿਹਨੇ ਇੱਡਾ ਵੱਡਾ ਕਦਮ ਉਠਾਇਆ। ਉਹਦੀ ਜਿਹੜੀ ਮਤਲਬ ਜਿਹੜੀ ਈਗੋ ਸੀ, ਉਹਨੂੰ ਥੋੜ੍ਹਾ ਜਿਹਾ ਘਟਾਇਆ ਤੇ ਪਤਾ ਲੱਗਾ ਵੀ ਇੱਥੇ ਗੱਲ ਕਰਨੀ ਸੌਖੀ ਨਹੀਂ, ਗੱਲ ਕਰਕੇ ਨਿਕਲ ਜਾਣਾ ਕੋਈ ਸੌਖੀ ਗੱਲ ਨਹੀਂ ਪੰਜਾਬੀਆਂ ਨੂੰ। ਤੇ ਆਜੋ ਆਪਾਂ ਸਾਥ ਦਈਏ ਕੁਲਵਿੰਦਰ ਕੌਰ ਦਾ ਤੇ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ।